ਹਾਂਜੀ, ਬਾਰਿਸ਼ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿੱਦਾਂ ਪਰਨਾਲੇ ਚੱਲਦੇ। ਬਾਰਿਸ਼ ਕਾਫੀ ਦਿਨਾਂ ਤੋਂ ਇੱਥੇ ਉਲਝਾ ਰਹੀ ਸੀਗੀ। Fazilka ਅਰਨੀ ਵਾਲੀ ਸਾਈਡ ਮੌਜੂਦ ਹਾਂ। ਸੋ ਵੇਖੋ, ਚੱਲੀ ਜਾਂਦੇ ਪਰਨਾਲੇ ਹੁਣ। ਕਰ ਦਿਓ ਸ਼ੇਅਰ। ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਨੇ। ਸ਼ਹਿਰ ਦੇ ਵਿੱਚ ਮੌਜੂਦ ਹੈਗੇ ਆ ਇਸ ਸਮੇਂ, Arni Wala ਸੇਖ ਸੁਭਾਨ, ਜ਼ਿਲ੍ਹਾ ਫਾਜ਼ਿਲਕਾ। ਚੱਲਦੇ ਮੱਛੀ ਦੀ ਮੋਟਰ ਵਾਂਗੂ, ਦੋ ਦੀ ਮੋਟਰ ਵਾਂਗੂ ਪਰਨਾਲੇ। ਸੋ ਪਿਛਲੇ ਅੱਧੇ ਘੰਟੇ ਤੋਂ ਬਾਰਿਸ਼ ਜਿਹੜੀ ਪੈ ਰਹੀ ਆ ਤੇ ਬਾਕੀ ਕਾਫੀ ਦਿਨਾਂ ਤੋਂ ਬਾਰਿਸ਼ ਨਹੀਂ ਪਈ। ਬੱਦਲਵਾਈ ਬੇਸ਼ੱਕ ਸੀਗੀ, ਅਬੋਹਰ ਵਾਲੀ ਸਾਈਡ ਬਾਰਿਸ਼ ਹੋ ਰਹੀ ਸੀ ਜਾਂ ਫਾਜ਼ਿਲਕਾ ਵਾਲੀ ਸਾਈਡ ਹੋ ਰਹੀ ਸੀ, ਅਰਨੀ ਵਾਲੇ ਦੇ ਵਿੱਚ ਬਾਰਿਸ਼ ਨਹੀਂ ਹੋਈ। ਸੋ ਕਈ ਪਿੰਡਾਂ ਦੇ ਵਿੱਚ ਕੁਛ ਕੁਛ ਕਿਣਮਿਣ ਜ਼ਰੂਰ ਹੋਈ ਆ, ਉਹ ਜ਼ਰੂਰ ਆਪਣਾ ਕਮੈਂਟ ਦਿਓ, ਕਿਹੜੇ ਪਿੰਡਾਂ ਦੇ ਵਿੱਚ ਕਿਹੜੀ ਸਾਈਡ ਬਾਰਿਸ਼ ਹੋਈ ਹੈ ਨਾ, ਤੇ ਅਰਨੀ ਵਾਲੇ ਕਿੰਨੇ ਸਮੇਂ ਬਾਅਦ ਬਾਰਿਸ਼ ਹੋਈ ਹੈ, ਉਹ ਜ਼ਰੂਰ ਦੱਸਣਾ। ਧੰਨਵਾਦ ਜੀ। ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕਿਹੜੀ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ, ਉਹ ਵੀ ਕਮੈਂਟ ਕਰਨਾ, ਤੇ ਕਿਹੜੀ ਕਿਹੜੀ ਜਗ੍ਹਾ ਤੇ ਬਾਰਿਸ਼ ਹੋ ਗਈ ਹੈ ਪੰਜਾਬ ਦੇ ਅੰਦਰ, ਉਹ ਵੀ ਜ਼ਰੂਰ ਦੱਸਣਾ। ਧੰਨਵਾਦ ਜੀ। ਮੌਸਮ ਸੰਬੰਧੀ ਜਾਣਕਾਰੀ ਤੁਸੀਂ ਵੀ ਸਾਂਝੀ ਕਰਨਾ ਜੀ, ਜਿਸ ਤਰ੍ਹਾਂ ਸਾਂਝੀ ਅਪਡੇਟ ਕੀਤੀ ਹੈ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਜਾਣਕਾਰੀ ਦੇਣਾ। ਧੰਨਵਾਦ ਜੀ।